ਇਹੋ ਜਿਹੀਆਂ ਫੁਕਰੀਆਂ ਤੋਂ ਬਾਅਦ ਸਾਰੇ ਪੰਜਾਬੀਆਂ ਨੂੰ ਪਟੀਸ਼ਨ ਸਾਈਨ ਕਰਨੇ ਪੈਂਦੇ ਆ। ਕੈਨੇਡਾ ਦੇ Muskoka ਸ਼ਹਿਰ ਦੀ ਇਹ ਵੀਡੀਓ ਆ, ਜਿੱਥੇ ਇਹ ਚਾਰ ਪੰਜ ਜਾਣਿਆਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਆ। Muskoka ਦੀ ਇਸ ਅਟਰੈਕਸ਼ਨ ਸਾਈਟ ਤੇ, ਜਿੱਥੇ ਬਹੁਤ ਸਾਰੀ ਪਬਲਿਕ ਦਾ ਆਉਣਾ ਜਾਣਾ ਤਾਂ ਆਮ ਲੱਗਿਆ ਰਹਿੰਦਾ, ਉੱਥੇ ਇਹ ਕਿਸੇ ਬ੍ਰਿਜ ਤੇ ਖੜ ਕੇ ਬਿਨਾਂ ਕਿਸੇ ਸੇਫਟੀ ਤੋਂ ਅੰਨ੍ਹੇਵਾਹ ਗੋਲੀਆਂ ਚਲਾ ਰਹੇ ਸੀ। ਇਹ ਗੋਲੀ ਇੱਕ ਬੱਚੇ ਦੇ ਲੱਗ ਸਕਦੀ ਸੀ, ਸੈਰ ਕਰਨ ਆਏ ਲੋਕਾਂ ਚੋਂ ਕਿਸੇ ਤੇ ਵੀ ਲੱਗ ਸਕਦੀ ਸੀ, ਪਰ ਇਹਨਾਂ ਨੂੰ ਉਸ ਚੀਜ਼ ਤੋਂ ਕੋਈ ਮਤਲਬ ਨਹੀਂ ਸੀ। ਦੋ ਤਿੰਨ ਮਿੰਟ ਗੋਲੀਆਂ ਚਲਾ ਕੇ ਤੇ ਇਹ ਵੀਡੀਓ ਆਪਦੀ ਸਨੈਪਚੈਟ ਜਾਂ ਇੰਸਟਾਗ੍ਰਾਮ ਤੇ ਪਾ ਕੇ ਇਹਨਾਂ ਨੂੰ ਲੱਗਿਆ ਹੋਣਾ ਕਿ ਪਿੰਡ ਵਾਲੇ ਜਾਂ ਸਾਨੂੰ ਵੇਖਣ ਵਾਲੇ ਬਹੁਤ ਇੰਪ੍ਰੈਸ ਹੋਣਗੇ ਕਿ ਬਈ ਬਹੁਤ ਵੱਡਾ ਤੀਰ ਮਾਰ ਲਿਆ ਸੀ। ਪਿੰਡ ਵਾਲਿਆਂ ਦਾ ਤਾਂ ਆਪਾਂ ਨੂੰ ਪਤਾ ਨਹੀਂ, ਪਰ ਪੁਲਿਸ ਵਾਲੇ ਇਹਨਾਂ ਤੋਂ ਬਾਹਲਾ ਇੰਪ੍ਰੈਸ ਨਹੀਂ ਹੋਏ। ਇਹਨਾਂ ਤੇ ਤਿੰਨ ਸੈਕਸ਼ਨ ਲੱਗੇ ਆ। ਪਹਿਲਾ ਆ ਗਿਆ ਸੈਕਸ਼ਨ ਛਿਆਸੀ, careless use of a firearm, ਮਤਲਬ ਲਾਪਰਵਾਹੀ ਨਾਲ ਅਸਲਾ ਚਲਾਉਣਾ। ਫੇਰ ਆ ਗਿਆ ਸੈਕਸ਼ਨ ਚਾਰ ਸੌ ਤੀਹ, ਡਿਸਟਰਕਸ਼ਨ ਆਫ ਪਬਲਿਕ ਪ੍ਰਾਪਰਟੀ, ਜਿਹੜੀਆਂ ਇਹ ਗੋਲੀਆਂ ਚਲਾ ਰਹੇ ਸੀ ਉਹਦੇ ਨਾਲ ਜਿਹੜੀ ਤੋੜ ਭੰਨ ਹੋਈ ਆ। ਤੇ ਫੇਰ ਆ ਗਏ ਸੈਕਸ਼ਨ ਇਕਾਨਵੇਂ ਟੂ ਪਚਾਨਵੇਂ, unauthorised possession or discharge of a firearm, ਮਤਲਬ ਗੈਰ ਕਾਨੂੰਨੀ ਜਾਂ ਬਿਨਾਂ ਲਾਇਸੈਂਸ ਤੋਂ ਰੱਖਿਆ ਹੋਇਆ ਅਸਲਾ। ਹਜੇ ਤਾਂ ਇਹ ਸ਼ੁਕਰ ਆ ਕਿ ਉਸ ਟਾਈਮ ਤੇ ਨੇੜੇ ਤੇੜੇ ਕੋਈ ਪਬਲਿਕ ਨਹੀਂ ਸੀ, ਨਹੀਂ ਤਾਂ ਇਹਨਾਂ ਤੇ ਅਟੈਂਪਟ ਟੂ ਮਰਡਰ the charge ਵੀ ਪੈ ਸਕਦਾ ਸੀ। ਕੀ ਹਾਸਲ ਹੋਇਆ ਇਹਨਾਂ ਨੂੰ ਦੋ ਤਿੰਨ ਮਿੰਟ ਦੀ ਫੁਕਰੀ ਨਾਲ? ਕਿਹੜਾ ਮੈਡਲ ਮਿਲਣਾ ਸੀ ਇਹਨਾਂ ਨੂੰ ਆਡੀਅੰਸ ਤੋਂ ਇਹ ਵੀਡੀਓ ਪਾ ਕੇ? ਜੇ ਤੁਹਾਨੂੰ ਬਾਹਲਾ ਹੀ ਸ਼ੌਂਕ ਸੀ ਸ਼ੂਟਿੰਗ ਕਰਨ ਦਾ, ਤੁਸੀਂ ਕਿਸੇ ਸ਼ੂਟਿੰਗ ਰੇਂਜ ਤੇ ਜਾ ਸਕਦੇ ਸੀ, ਪਰ ਤੁਸੀਂ ਤਾਂ ਗੱਡੀਆਂ ਵਿੱਚ ਆਪਦਾ ਅਸਲਾ ਐਂ ਫਲੈਕਸ ਕਰ ਰਹੇ ਸੀ ਜਿਵੇਂ ਟੋਏ ਗਨ ਹੁੰਦੀ ਆ। ਤੁਸੀਂ ਇਹ ਵੀਡੀਓ ਟੈਗ ਕਰੋ ਤੇ ਸ਼ੇਅਰ ਕਰੋ ਉਹਨਾਂ ਨੂੰ ਜਿਹੜੇ ਇਹੋ ਜਿਹੀਆਂ ਚੀਜ਼ਾਂ ਕਰਨ ਦਾ ਸ਼ੌਂਕ ਰੱਖਦੇ ਆ। ਸਾਡੇ ਵਰਗੇ ਪੇਜਾਂ ਤੇ ਆ ਕੇ ਇਹਨਾਂ ਨੂੰ ਕਿੰਨਾ ਕੁ ਡਿਫੈਂਡ ਕਰ ਲੈਣਗੇ? ਆਪਣੀ ਕਮਿਊਨਿਟੀ ਤਾਂ ਵੈਸੇ ਹੀ ਬਹੁਤ ਬਦਨਾਮ ਆ ਤੇ ਉੱਤੋਂ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ। ਆਪਾਂ ਤਾਂ ਹੱਥ ਹੀ ਜੋੜ ਸਕਦੇ ਆ ਕਿ ਬਈ ਟਲ ਜਾਓ।